ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ The Punjab Victory channel ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਕਰੰਟ ਅਫੇਅਰ। ਅੱਜ ਦਾ ਪਹਿਲਾ ਕੁਐਸਚਨ ਹੈ, 12 ਨਵੰਬਰ ਨੂੰ ਹਰ ਸਾਲ ਭਾਰਤ ਵਿੱਚ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਇਹਦਾ ਸਹੀ ਆਨਸਰ ਆਪਸ਼ਨ ਬੀ, ਲੋਕ ਸੇਵਾ ਪ੍ਰਸਾਰਣ ਦਿਵਸ। 1947 ਵਿੱਚ ਮਹਾਤਮਾ ਗਾਂਧੀ ਨੇ ਆਲ ਇੰਡੀਆ ਰੇਡੀਓ ਤੇ ਪੂਰੇ ਦੇਸ਼ ਨੂੰ ਸੰਬੋਧਨ ਕੀਤਾ ਸੀਗਾ। ਇਸ ਕਰਕੇ 12 ਨਵੰਬਰ ਨੂੰ ਲੋਕ ਸੇਵਾ ਪ੍ਰਸਾਰਣ ਦਿਵਸ ਮਨਾਇਆ ਜਾਂਦਾ। ਤੇ ਹੋਰ ਜਿਹੜੇ ਨਵੰਬਰ 'ਚ ਦਿਨ ਮਨਾਏ ਗਏ ਨੇ, ਉਹ ਦੇਖ ਲਓ। 1 ਨਵੰਬਰ ਨੂੰ ਸ਼ਾਕਾਹਾਰੀ ਦਿਵਸ ਮਨਾਇਆ ਗਿਆ। 3 ਨਵੰਬਰ ਨੂੰ ਵਿਸ਼ਵ ਜੈਲੀ ਦਿਵਸ। 5 ਨਵੰਬਰ ਨੂੰ ਵਿਸ਼ਵ ਸੁਨਾਮੀ ਜਾਗਰੂਕਤਾ ਦਿਵਸ। 6 ਨਵੰਬਰ ਨੂੰ ਜੰਗ ਅਤੇ ਹਥਿਆਰ ਸੰਘਰਸ਼ ਵਿੱਚ ਵਾਤਾਵਰਣ ਦੇ ਸ਼ੋਸ਼ਣ ਨੂੰ ਰੋਕਣ ਲਈ ਅੰਤਰਰਾਸ਼ਟਰੀ ਦਿਵਸ। 7 ਨਵੰਬਰ ਨੂੰ ਵਿਸ਼ਵ ਕੈਂਸਰ ਜਾਗਰੂਕਤਾ ਦਿਵਸ। 8 ਨਵੰਬਰ ਨੂੰ ਵਿਸ਼ਵ ਰੇਡੀਓਗ੍ਰਾਫੀ ਦਿਵਸ। 9 ਨਵੰਬਰ ਨੂੰ World Urdu Day, World Freedom Day ਤੇ ਉੱਤਰਾਖੰਡ ਦਾ ਫਾਊਂਡੇਸ਼ਨ ਡੇ ਮਨਾਇਆ ਗਿਆ ਸੀ। 10 ਨਵੰਬਰ ਨੂੰ ਮਨਾਇਆ ਗਿਆ ਸਾਇੰਸ ਡੇ ਤੇ 11 ਨਵੰਬਰ ਨੂੰ ਮਨਾਇਆ ਗਿਆ ਨੈਸ਼ਨਲ ਐਜੂਕੇਸ਼ਨ ਡੇ। ਇਹਨਾਂ ਸਾਰਿਆਂ ਨੂੰ ਯਾਦ ਕਰ ਲਿਆ ਕਰੋ। ਨੈਕਸਟ ਕੁਐਸਚਨ, ਭਾਰਤ ਅਤੇ ਭੂਟਾਨ ਨੇ ਕਿਹੜੇ ਖੇਤਰ ਵਿੱਚ ਨਵਾਂ ਸਮਝੌਤਾ ਕੀਤਾ? ਇਹਦਾ ਸਹੀ answer option B, railway connectivity ਤੇ UPI ਭੁਗਤਾਨ ਪ੍ਰਣਾਲੀ ਦਾ। ਤੇ ਅੱਗੇ ਹੋਰ ਦੇਖ ਲਓ, ਪੁਨਾਤਸਾਂਗਚੂ 2 ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਗਾ ਤੇ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਦਾ ਵੀ ਉਦਘਾਟਨ ਕੀਤਾ ਗਿਆ ਗਾ। ਭੂਟਾਨ ਬਾਰੇ ਹੋਰ ਦੇਖ ਲਓ, ਉੱਥੇ ਦੀ ਰਾਜਧਾਨੀ ਹੈ ਥਿੰਪੂ ਤੇ ਅਧਿਕਾਰਿਕ ਭਾਸ਼ਾ ਹੈਗੀ ਆ ਉੱਥੇ ਦੀ ਜੋਂਖਾ ਤੇ ਉੱਥੇ ਦੀ ਜਿਹੜੀ ਕਰੰਸੀ ਆ ਨਗਲ ਟਰਮਾ ਤੇ ਉੱਥੇ ਦੇ ਰਾਜਾ ਨੂੰ ਕਿਹਾ ਜਾਂਦਾ ਗਾ ਡਰਕ ਗਿਆਲਪੋ ਤੇ ਜਿਹੜੇ ਉੱਥੇ ਦੇ ਮੌਜੂਦਾ ਰਾਜਾ ਨੇ, ਉਹਨਾਂ ਦਾ ਨਾਮ ਹੈਗਾ ਗਾ ਰਾਜਾ ਜਿਗਮੇ ਖੇਸਰ ਨਾਮਖਿਆਲ ਵਾਂਗਚੂ। ਉੱਥੇ ਦੇ ਪ੍ਰਧਾਨ ਮੰਤਰੀ ਦਾ ਨਾਮ ਹੈਗਾ ਤਸੇਰਿੰਗ ਤੋਬਗੇ। ਇਹਨਾਂ ਸਾਰਿਆਂ ਨੂੰ ਯਾਦ ਕਰ ਲਿਓ, ਇਹ ਪੇਪਰਾਂ 'ਚ ਪੁੱਛੇ ਜਾਂਦੇ ਹੁੰਦੇ ਆ ਇਹ। ਨੈਕਸਟ ਕੁਐਸਚਨ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਕਿਹੜੇ ਦੇਸ਼ ਦਾ ਦੌਰਾ ਕੀਤਾ?
ਇਹਦਾ ਸਹੀ ਆਨਸਰ ਆ ਆਪਸ਼ਨ ਏ, ਕੈਨੇਡਾ। ਉਹ ਦੇਖ ਲਓ, ਉੱਥੇ ਦੀ ਰਾਜਧਾਨੀ ਆ ਔਟਵਾ ਤੇ ਕਰੰਸੀ ਹੈਗੀ ਆ ਕੈਨੇਡੀਅਨ ਡਾਲਰ। ਤੇ ਜਿਹੜੇ ਉੱਥੇ ਦੇ ਰਾਸ਼ਟਰ ਪ੍ਰਮੁੱਖ ਹੁੰਦੇ ਆ, ਉਹ ਬ੍ਰਿਟੇਨ ਦਾ ਰਾਜਾ ਜਾਂ ਰਾਣੀ ਹੁੰਦੀ ਆ ਤੇ ਮੌਜੂਦਾ ਹੈਗੀ ਆ ਰਾਜਾ ਚਾਰਲਸ 3। ਮਤਲਬ ਕਿ ਹੁਣ ਤੁਸੀਂ ਦੇਖ ਲਓ, ਨਿਊਜ਼ੀਲੈਂਡ ਦਾ ਵੀ ਜਿਹੜਾ ਬ੍ਰਿਟੇਨ ਦਾ ਰਾਜਾ ਹੁੰਦਾ ਉਹੀ ਹੁੰਦਾ ਗਾ, ਆਸਟ੍ਰੇਲੀਆ ਦਾ ਵੀ ਤੇ ਕੈਨੇਡਾ ਦਾ ਵੀ, ਤੇ ਬ੍ਰਿਟੇਨ ਦਾ ਤਾਂ ਹੁੰਦਾ ਹੀ ਆ। ਇਹਨੂੰ ਨੋਟ ਕਰ ਲਿਓ, ਕਨਫਿਊਜ਼ ਨਾ ਹੋਇਓ, ਠੀਕ ਆ। ਜਿਹੜਾ ਬ੍ਰਿਟੇਨ ਦਾ ਹੁੰਦਾ, ਇੰਨੇ ਦੇਸ਼ਾਂ ਦਾ ਰਾਸ਼ਟਰ ਪ੍ਰਮੁੱਖ ਹੁੰਦਾ ਗਾ। ਤੇ ਕੈਨੇਡਾ ਦਾ ਗਵਰਨਰ ਜਨਰਲ ਹੈਗਾ ਗਾ ਮੈਰੀ ਸਾਈਮਨ ਤੇ ਪ੍ਰਧਾਨ ਮੰਤਰੀ ਆ ਮਾਰਕ ਕਾਰਨੇ। ਨੈਕਸਟ ਕੁਐਸਚਨ, ਭਾਰਤ ਦੀ ਨਵੀਂ ਰਾਜਦੂਤ ਕੁਵੈਤ ਵਿੱਚ ਕੌਣ ਬਣੀ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਡੀ, ਪਰਮਿਤਾ ਤ੍ਰਿਪਾਠੀ। ਨੈਕਸਟ ਕੁਐਸਚਨ, ਭਾਰਤ ਦੀ ਨੈਟ ਡਾਇਰੈਕਟ ਟੈਕਸ ਕਲੈਕਸ਼ਨ ਅਪ੍ਰੈਲ ਨਵੰਬਰ 2025 ਵਿੱਚ ਕਿੰਨੇ ਪ੍ਰਤੀਸ਼ਤ ਵਧੀ ਹੈ? ਇਹਦਾ ਸਹੀ ਆਨਸਰ ਆਪਸ਼ਨ ਸੀ, 7%। ਨੈਕਸਟ ਕੁਐਸਚਨ, ਭਾਰਤ ਦਾ ਕਿਹੜਾ ਸਟੇਡੀਅਮ ਪਹਿਲੀ ਵਾਰ ਨੈਸ਼ਨਲ ਇੰਡੋਰ ਐਥਲੈਟਿਕਸ ਚੈਂਪੀਅਨਸ਼ਿਪ 2026 ਦੀ ਮੇਜ਼ਬਾਨੀ ਕਰੇਗਾ? ਇਹਦਾ ਸਹੀ answer option B, Kalinga stadium, Bhubaneswar. Next question, RSS ਮੁਖੀ ਮੋਹਨ ਭਾਗਵਤ ਕਿਹੜੇ ਸ਼ਹਿਰ ਦੇ ਦੌਰੇ ਤੇ ਗਏ?
ਇਹਦਾ ਸਹੀ ਆਨਸਰ ਆ option A, Jaipur. Next question, 2025 ਦੇ ਗਲੋਬਲ ਕਲਾਈਮੇਟ ਰਿਸਕ ਇੰਡੈਕਸ ਵਿੱਚ ਭਾਰਤ ਦੀ ਰੈਂਕ ਵਿੱਚ ਕੀ ਹੋਇਆ? ਇਹਦਾ ਸਹੀ ਆਨਸਰ ਆਪਸ਼ਨ ਬੀ, ਰੈਂਕ ਵਿੱਚ ਵਾਧਾ ਹੋਇਆਗਾ। ਨੈਕਸਟ ਕੁਐਸਚਨ, ਮਿੱਤਰ ਸ਼ਕਤੀ ਸੈਨਿਕ ਅਭਿਆਸ ਕਿਹੜੇ ਦੋ ਦੇਸ਼ਾਂ ਵਿਚਕਾਰ ਹੋ ਰਿਹਾ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਡੀ, ਭਾਰਤ ਅਤੇ ਸ਼੍ਰੀਲੰਕਾ। ਭਾਰਤ ਅਤੇ ਸ਼੍ਰੀਲੰਕਾ ਵਿੱਚ ਹਰ ਸਾਲ ਕਰਵਾਈ ਜਾਂਦੀ ਹੈ ਇਹ ਐਕਸਰਸਾਈਜ਼। ਨੈਕਸਟ ਕੁਐਸਚਨ, ਯੂਨੈਸਕੋ ਨੇ ਕਿਸ ਖੇਤਰ ਨਾਲ ਸੰਬੰਧਿਤ ਵਿਸ਼ਵ ਪੱਧਰੀ ਨੈਤਿਕ ਫਰੇਮਵਰਕ ਅਪਣਾਇਆ? ਇਹਦਾ ਸਹੀ ਆਨਸਰ ਆ option B, neuro technology. Next question, Bharat ਦੀ ਮਹਿਲਾ ਹਾਕੀ ਟੀਮ ਨੇ FIH nations league ਵਿੱਚ ਕਿਸ ਦੇਸ਼ ਨੂੰ 4-2 ਨਾਲ ਹਰਾਇਆ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਨਿਊਜ਼ੀਲੈਂਡ ਨੂੰ। ਨੈਕਸਟ ਕੁਐਸਚਨ, ਭਾਰਤ ਅਤੇ ਕਿਹੜੇ ਦੇਸ਼ ਵਿਚਕਾਰ UPI ਅਤੇ ਫੌਰੀ ਨੈਟਵਰਕ ਜੋੜਨ ਲਈ ਸਮਝੌਤਾ ਹੋਇਆ?
ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਬਹਿਰੀਨ ਨਾਲ। ਨੈਕਸਟ ਕੁਐਸਚਨ, ਭਾਰਤ ਨੇ ਹਾਲ ਹੀ ਵਿੱਚ ਆਪਣਾ ਨਵਾਂ ਮਲੇਰੀਆ ਟੀਕਾ ਕਿਹੜੀ ਕੰਪਨੀ ਰਾਹੀਂ ਟ੍ਰਾਇਲ ਚਰਨ 'ਚ ਪਹੁੰਚਾਇਆ? ਇਹਦਾ ਸਹੀ ਆਨਸਰ ਆ option B, Bharat Biotech. Next question, Jawahar Lal Nehru Stadium ਦੇ ਪੁਨਰ ਵਿਕਾਸ ਤੋਂ ਬਾਅਦ ਇਸ ਨੂੰ ਕਿਹੜੇ ਰੂਪ 'ਚ ਤਬਦੀਲ ਕੀਤਾ ਜਾਵੇਗਾ? ਇਹਦਾ ਸਹੀ ਆਨਸਰ ਆ ਆਪਸ਼ਨ ਏ, ਸਪੋਰਟਸ ਸਿਟੀ। 2036 ਵਿੱਚ ਭਾਰਤ ਓਲੰਪਿਕ ਕਰਵਾ ਰਿਹਾ ਹੈ ਭਾਰਤ 'ਚ, ਤੇ ਉਸ ਨੂੰ ਲੈ ਕੇ ਜਿਹੜਾ ਜਵਾਹਰ ਲਾਲ ਨਹਿਰੂ ਸਟੇਡੀਅਮ ਆ, ਇਹਦਾ ਪੁਨਰ ਵਿਕਾਸ ਕਰ ਰਿਹਾ, ਮਤਲਬ ਕਿ ਇਹਨੂੰ ਤੋੜ ਕੇ ਸਪੋਰਟਸ ਸਿਟੀ ਬਣਾਉਣਗੇ। Next question, anti ਚਿੱਟਾ ਅਵੇਅਰਨੈਸ ਵਾਕਥੋਨ 15 ਨਵੰਬਰ ਨੂੰ ਕਿਸ ਰਾਜ ਵਿੱਚ ਕਰਵਾਇਆ ਜਾ ਰਿਹਾ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਹਿਮਾਚਲ ਪ੍ਰਦੇਸ਼ 'ਚ। ਵਾਕਥੋਨ ਦਾ ਮਤਲਬ ਹੁੰਦਾ ਗਾ ਕਾਫੀ ਲੰਮੀ ਦੂਰੀ ਤੱਕ ਪੈਦਲ ਤੁਰ ਕੇ ਜਾਣਾ। ਤੇ ਹੋਰ ਦੇਖ ਲਓ, ਜਿਹੜੀ ਵਾਕਥੋਨ ਆ ਇਹ ਹਿਮਾਚਲ ਪ੍ਰਦੇਸ਼ ਦੀ ਜਿਹੜੀ ਰਾਜਧਾਨੀ ਹੈ ਸ਼ਿਮਲਾ, ਸ਼ਿਮਲਾ ਵਿੱਚ ਇੱਕ ਥਾਂ ਹੈਗੀ ਰਿਜ, ਉੱਥੋਂ ਸ਼ੁਰੂ ਹੋਊਗੀ। ਤੇ ਜਿਹੜੀ ਇਹ ਵਾਕਥੋਨ ਆ ਇਹ ਹਿਮਾਚਲ ਪ੍ਰਦੇਸ਼ ਦੀ ਜਿਹੜੀ ਪੁਲਿਸ ਆ ਉਹਨਾਂ ਦੁਆਰਾ ਆਯੋਜਿਤ ਕਰਵਾਈ ਜਾ ਰਹੀ ਆ। ਇਹ ਚੀਜ਼ਾਂ ਨੋਟ ਕਰ ਲਿਓ, ਠੀਕ ਆ। ਇਹ ਪੁਲਿਸ ਦੁਆਰਾ ਕਰਾ ਰਹੀ ਹੈ, ਸ਼ਿਮਲਾ ਦੇ ਰਿਜ ਸਥਾਨ ਤੇ ਹੋ ਰਹੀ ਹੈ। Next question, ਕਿਸ ਰਾਜ ਦੇ 25 ਸਾਲ ਪੂਰੇ ਹੋਣ ਅਤੇ ਆਦੀਵਾਸੀ ਸੱਭਿਆਚਾਰਕ ਸਮਾਰੋਹ ਕਰਵਾਇਆ ਜਾ ਰਿਹਾ? ਇਹਦਾ ਸਹੀ ਆਨਸਰ ਆਪਸ਼ਨ ਡੀ, ਝਾਰਖੰਡ। ਝਾਰਖੰਡ ਦੀ ਸਥਾਪਨਾ ਹੋਈ ਆ 15 ਨਵੰਬਰ 2000 'ਚ ਤੇ ਇਹ ਆਪਣੀ 25ਵੀਂ ਵਰ੍ਹੇਗੰਢ ਮਨਾ ਰਹੇ ਆ। ਤੇ ਜਿਹੜੀ ਇਹ ਵਰ੍ਹੇਗੰਢ ਆ, ਉੱਥੇ ਦੇ ਜਿਹੜੇ ਆਦੀਵਾਸੀ ਨਾਇਕ ਆ, ਜਿਹਦਾ ਨਾਮ ਹੈਗਾ ਬਿਰਸਾ ਮੁੰਡਾ, ਉਹਦੇ 150ਵੇਂ ਜਨਮ ਦਿਨ ਨਾਲ ਵੀ ਜੋੜ ਕੇ ਇਸ ਨੂੰ ਮਨਾਇਆ ਜਾ ਰਿਹਾ ਹੈਗਾ। ਤੇ ਇਸ ਦੀ ਇਹ ਥੀਮ ਹੈਗੀ ਆ ਝਾਰਖੰਡ @25। ਆਹ ਚੀਜ਼ ਯਾਦ ਕਰ ਲਓ, ਆਹ ਪੁੱਛੀ ਜਾਊਗੀ ਕਿ ਥੀਮ ਕੀ ਸੀਗੀ। ਨੈਕਸਟ ਕੁਐਸਚਨ, ਜਾਪਾਨ ਦੇ ਮਸ਼ਹੂਰ ਐਕਟਰ ਤਾਤਸੂਯਾ ਨਾਕਾਦਾਈ ਦੀ ਮੌਤ ਦਾ ਕਾਰਨ ਕੀ ਸੀ? ਇਹਦਾ ਸਹੀ answer option B, pneumonia. Next question, Bharat ਨੇ BIMSTEC Marine Research Network Conference ਕਿੱਥੇ ਆਯੋਜਿਤ ਕੀਤਾ? ਇਹਦਾ ਸਹੀ ਆਨਸਰ ਆਪਸ਼ਨ ਸੀ, ਕੋਚੀ ਵਿੱਚ। ਅੱਜ ਦੇ ਕਰੰਟ ਅਫੇਅਰ ਇੱਥੇ ਹੀ ਸਮਾਪਤ ਹੁੰਦੇ ਆ। Thank you.